ਜੀ ਕੰਮ ਵਾਲਿਆਂ ਨੂੰ ਕੰਮ ਵਾਲਿਆਂ ਨੂੰ ਵੋਟ ਪਾਓ ਭਾਈ ਜੀ। ਔਰ ਨਾਲ ਹੀ ਉਹਨਾਂ ਦੇ ਨੌਜਵਾਨਾਂ ਨੂੰ ਸਰਕਾਰ ਦੇ ਜਿਹੜੇ ਕੀਤੇ ਕੰਮ ਲੋਕ ਯਾਦ ਕਰ ਰਹੇ ਨੇ ਤੇ ਟੱਪਾ ਭਾਰ ਹੋਏ ਨੇ। Thank you ਜੀ, thank you Rana Sahib, thank you, thank you, thank you. ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
Desh Duniya ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਲੁਧਿਆਣੇ ਵਿੱਚ ਐਮਸੀ ਦੀਆਂ ਚੋਣਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਇਸੇ ਕੜੀ ਦੌਰਾਨ ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਤੇਈ ਅਤੇ ਚੌਵੀ ਦੇ ਵਿੱਚ, ਜਿੱਥੋਂ ਕਿ ਅਕਾਲੀ ਦਲ ਦੇ ਉਮੀਦਵਾਰ ਸ੍ਰੀ ਅਰਵਿੰਦ ਜੋਲੀ ਜੀ ਚੋਣ ਲੜ ਰਹੇ ਨੇ। ਅੱਜ ਇਹਨਾਂ ਨੇ ਰੋਡ ਸ਼ੋਅ ਕੱਢਿਆ, ਜੋ ਕਿ ਇੱਕ ਬਹੁਤ ਵੱਡੀ ਰੈਲੀ ਦਾ ਹਿੱਸਾ ਬਣ ਗਿਆ ਸੀਗਾ। ਬਹੁਤ ਜ਼ਿਆਦਾ ਇਕੱਠ ਸੀ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ ਸਾਬਕਾ ਕੈਬਨਿਟ ਮੰਤਰੀ ਅਕਾਲੀ ਦਲ ਤੋਂ ਵਿਕਰਮ ਵਿਕਰਮ ਸਿੰਘ ਜੀ ਮਜੀਠੀਆ ਅਤੇ ਸਰਦਾਰ ਸ਼ਰਨਜੀਤ ਢਿੱਲੋਂ ਤੇ ਸਿਮਰਨ ਢਿੱਲੋਂ ਜੀ। ਜੋਲੀ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦਾ ਜੀ ਅੱਜ ਦੀ ਰੈਲੀ ਬਾਰੇ?
ਅੱਜ ਦੀ ਜੋ ਰੈਲੀ ਸੀਗੀ, ਅਸੀਂ ਸੋਚਿਆ ਨਹੀਂ ਕਿ ਮਤਲਬ ਕਿ ਇੰਨੀ ਵੱਡੀ ਰੈਲੀ ਇਹ ਨਿਕਲੂਗੀ। ਇੰਨਾ ਇਲਾਕਾ ਨਿਵਾਸੀਆਂ ਦਾ ਸਾਨੂੰ ਪਿਆਰ ਸਤਿਕਾਰ ਮਿਲਿਆ। ਮੈਂ ਧੰਨਵਾਦ ਕਰਦਾ ਵਾਂ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜੀ ਦਾ, ਸਰਦਾਰ ਸਿਮਰਨਜੀਤ ਸਿੰਘ ਜੀ ਢਿੱਲੋਂ ਜੀ ਦਾ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ ਦਾ, ਪੂਰੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਆ ਕੇ ਐਡਾ ਵੱਡਾ ਮਤਲਬ ਇੱਕ ਛੋਟੇ ਜਿਹੇ ਮਤਲਬ ਵੀ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਪੂਰੇ ਇਲਾਕਾ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਮੈਂ ਸਾਰਿਆਂ ਦਾ ਰਿਣੀ ਰਵਾਂਗਾ ਜਦੋਂ ਤੱਕ ਮਤਲਬ ਵੀ ਮੇਰੇ ਸਾਹਾਂ 'ਚ ਸਾਹ ਵਾ, ਮੈਂ ਸਭ ਦਾ ਰਿਣੀ ਰਵਾਂਗਾ ਜੋ ਉਹਨਾਂ ਨੇ ਮੈਨੂੰ ਪਿਆਰ ਸਤਿਕਾਰ ਦਿੱਤਾ।
ਇਸ ਜਿਸ ਜਿਸ ਵਾਰਡ ਦੇ ਵਿੱਚ ਤੁਸੀਂ ਇਲੈਕਸ਼ਨ ਲੜ ਰਹੇ ਹੋ, ਆਮ ਤੌਰ ਤੇ ਚਰਚਾ ਕਿ ਇਹ ਸ਼ਰਨਜੀਤ ਢਿੱਲੋਂ ਉਹਨਾਂ ਦੇ ਵੇਲੇ ਵਿੱਚ ਸਾਰਾ ਡਿਵੈਲਪ ਹੋਇਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੁਸੀਂ ਬੱਚੇ ਬੱਚੇ ਨੂੰ ਪੁੱਛ ਸਕਦੇ ਹੋ, ਕਿਉਂਕਿ ਜਿਹੜਾ ਮਤਲਬ ਤੇਤੀ ਫੁੱਟਾ ਰੋਡ ਆ ਜਾਂ ਮੁੰਡੀਆਂ ਕਲਾਂ ਜਾਂ ਹਲਕਾ ਸਾਹਨੇਵਾਲ ਨੂੰ ਆਪਾਂ ਮਤਲਬ ਜੇ ਦੇਖੀਏ ਤੇ ਐਡੇ ਐਡੇ ਟੋਏ ਹੁੰਦੇ ਸੀਗੇ, ਐਡੇ ਐਡੇ ਖੱਡੇ ਹੁੰਦੇ ਸੀਗੇ, ਉੱਥੋਂ ਲੰਘਣਾ ਵੀ ਬੜਾ ਔਖਾ ਹੁੰਦਾ ਸੀਗਾ। ਉਹਨਾਂ ਦੀ ਇਹ ਦੇਣ ਆ ਜੋ ਮਤਲਬ ਉਹਨਾਂ ਨੇ ਇੱਕ ਨਰਕ ਤੋਂ ਸਾਨੂੰ ਸਵਰਗ ਦੇ ਵਿੱਚ ਪਹੁੰਚਾਇਆ। ਜੇ ਆਪਾਂ ਗੱਲ ਕਰੀਏ ਆਪਣਾ ਝਾੜੂ ਦੀ, ਇਹਨਾਂ ਨੂੰ ਤਿੰਨ ਸਾਲ ਹੋ ਗਏ, ਤਿੰਨ ਸਾਲ ਦੇ ਵਿੱਚ ਇੱਕ ਵੀ ਮੈਨੂੰ ਕੰਮ ਗਿਣਾ ਦੇਣ, ਮੈਨੂੰ ਕੀ ਪੂਰੇ ਇਲਾਕਾ ਨਿਵਾਸੀਆਂ ਨੂੰ ਦੱਸ ਦੇਣ ਕਿ ਆਹ ਗਲੀ ਅਸੀਂ ਬਣਾਈ ਆ, ਇੱਕ ਵੀ ਗਲੀ ਨਹੀਂ ਬਣਾਈ ਯਾਰ, ਤਿੰਨ ਸਾਲ ਹੋ ਗਏ, ਪਿੱਛੇ ਕੀ ਰਹਿ ਗਿਆ?
ਪਰ ਤੁਸੀਂ ਵੀ ਤਿੰਨ ਸਾਲ ਆਮ ਆਦਮੀ ਪਾਰਟੀ ਨਾਲ ਜੁੜੇ ਰਹੇ ਹੋ, ਤੇ ਕੀ ਕਾਰਨ ਸੀਗਾ ਜਿਹੜਾ ਤੁਹਾਨੂੰ ਇਹਨਾਂ ਤੋਂ ਵੱਖ ਹੋਣਾ ਪਿਆ?
ਦੇਖੋ ਜੀ, ਮੈਂ ਤਿੰਨ ਸਾਲ ਤਿੰਨ ਸਾਲ ਨਹੀਂ, ਮੈਂ ਪਹਿਲਾਂ ਦਾ ਥੋੜ੍ਹਾ ਜੁੜਿਆ ਸੀਗਾ। ਚਲੋ ਜਿਹੜਾ ਮਤਲਬ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜੇ। ਮੈਂ ਉਹਨਾਂ ਦੇ ਬਹਿਕਾਵੇ 'ਚ ਆ ਗਿਆ ਸੀਗਾ। ਸਾਨੂੰ ਇਹ ਲੱਗ ਰਿਹਾ ਸੀ ਪਤਾ ਨਹੀਂ ਬਦਲਾਵ ਕੀ ਬਦਲਾਵ ਆਉਣਾ ਯਾਰ, ਹੈ ਨਾ। ਮੈਂ ਨਹੀਂ, ਮਤਲਬ ਸਾਰੀ ਤਕਰੀਬਨ ਦੁਨੀਆ ਬਦਲਾਵ ਮਤਲਬ ਚਾਹ ਰਹੀ ਸੀਗੀ। ਉਹਨਾਂ ਨੇ ਤਾਂ ਹੀ ਮਤਲਬ ਬੰਦੇ ਇਹਨਾਂ ਦੇ ਐਮ ਐਲ ਏ ਉਦੋਂ ਬਣਾ ਤੇ, ਹੈ ਨਾ। ਚਲੋ ਅਸੀਂ ਤਾਂ ਆਪਣਾ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਦੇ ਰਹੇ। ਅੱਜ ਤੱਕ ਮਤਲਬ ਕੋਈ ਕਹਿ ਨਹੀਂ ਸਕਦਾ ਕਿ ਅਰਵਿੰਦਰ ਸਿੰਘ ਜੋਲੀ ਨੇ ਕਿਸੇ ਤੋਂ ਪੰਜੀ ਵੀ ਲਈ ਹੈ। ਮੈਂ ਦਿਨ ਰਾਤ ਆਪਣੇ ਇਲਾਕੇ ਵਾਸਤੇ ਮਿਹਨਤ ਕੀਤੀ, ਸੀਵਰੇਜਾਂ ਦਾ ਕੰਮ ਕੀਤਾ, ਸਟਰੀਟ ਲਾਈਟਾਂ ਦਾ ਕੰਮ ਕੀਤਾ, ਫੋਗਿੰਗ ਕਰਾਈ, ਜੋ ਮੇਰੇ ਤੋਂ ਵੱਧ ਤੋਂ ਵੱਧ ਹੋ ਸਕਿਆ ਮੈਂ ਉਹ ਕਰਾਇਆ। ਜਿਹੜੀਆਂ ਗਲੀਆਂ ਪਿੰਡ ਦੀਆਂ ਕੱਚੀਆਂ ਰਹਿ ਗਈਆਂ ਜਾਂ ਮਤਲਬ ਰਾਮਨਗਰ ਦੀਆਂ ਕੱਚੀਆਂ ਰਹਿ ਗਈਆਂ, ਮੈਂ ਉਹਨਾਂ ਦਾ ਐਸਟੀਮੇਟ ਲਵਾਏ, ਅਫਸਰਾਂ ਨੂੰ ਕਹਿ ਕਹਿ ਕੇ ਬੁਲਾ ਬੁਲਾ ਕੇ ਫੀਤੇ ਮਰਵਾਏ। ਪਰ ਐਡੀ ਨਿਕੰਮੀ ਸਰਕਾਰ, ਇਹਨਾਂ ਤੋਂ ਗਲੀਆਂ ਵੀ ਨਹੀਂ ਬਣੀਆਂ, ਛੋਟੀਆਂ ਛੋਟੀਆਂ ਗਲੀਆਂ ਸੀ। ਅਤੇ ਜੇ ਕਿਤੇ ਮਤਲਬ ਉੱਦਾਂ ਦਾ ਜੋ ਢਿੱਲੋਂ ਸਾਹਿਬ ਵਿਕਾਸ ਕਰਾ ਗਏ, ਜੇ ਇਹ ਲੋਕ ਹੁੰਦੇ ਤਾਂ ਮਤਲਬ ਅਸੀਂ ਤਾਂ ਨਰਕ ਹੀ ਰਹਿਣਾ ਸੀਗਾ ਯਾਰ।
ਹੁਣ ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੌਵੀ ਨੰਬਰ ਵਾਰਡ ਤੋਂ ਇੱਕ ਨੰਬਰ ਬਟਨ ਦਬਾ ਕੇ ਅਰਵਿੰਦਰ ਸਿੰਘ ਜੋਲੀ ਨੂੰ, ਆਪਣੇ ਭਰਾ ਨੂੰ, ਆਪਣੇ ਪੁੱਤ ਨੂੰ ਇਸ ਵਾਰਡ ਦਾ ਸੇਵਾਦਾਰ ਬਣਾਓ। ਮੈਂ ਸੇਵਾਦਾਰ ਬਣ ਕੇ ਹੀ ਕੰਮ ਕਰੂੰਗਾ, ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੂੰਗਾ। ਜੇ ਤੁਹਾਨੂੰ ਲੋੜ ਪਊਗੀ, ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਮੈਂ ਤੁਹਾਡੇ ਘਰੇ ਜਾ ਕੇ ਕੰਮ ਕਰਾਂਗਾ।
ਸਾਡੇ ਨਾਲ ਸੀਨੀਅਰ ਆਗੂ ਅਕਾਲੀ ਦਲ ਤੋਂ ਖੜੇ ਨੇ। ਕੀ ਨਾਮ ਆ ਬਾਈ ਜੀ ਤੁਹਾਡਾ?
ਬਹਾ- ਮੈਂ ਬਹਾਦਰ ਸਿੰਘ ਮੁੰਡੀ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਹੈਗੇ ਆ, ਤੇ ਇਹ ਜੋ ਅੱਜ ਰੋਡ ਸ਼ੋਅ ਕੱਢਿਆ ਵਿਕਰਮ ਸਿੰਘ ਮਜੀਠੀਆ, ਸ਼ਰਨਜੀਤ ਸਿੰਘ ਢਿੱਲੋਂ, ਤੇ ਬਹੁਤ ਜਾਣੀ ਉਤਸ਼ਾਹ ਸੀ ਲੋਕਾਂ 'ਚ ਵੀ ਅਸੀਂ ਵੀ ਨਾਲ ਚੱਲ ਕੇ ਚੱਲਣਾ। ਸਾਰਿਆਂ ਨੇ ਸਾਥ ਦਿੱਤਾ ਤੇ ਰਲ ਮਿਲ ਕੇ ਬਹੁਤ ਸਹਿਯੋਗ ਮਿਲਿਆ, ਤੇ ਅੱਗੇ ਵੀ ਅਸੀਂ ਸਹਿਯੋਗ ਮੰਗਦੇ ਹਾਂ ਪਬਲਿਕ ਤੋਂ ਵੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਜਿਤਾਓ ਤੇ ਆਪਾਂ ਵਿਕਾਸ ਵੱਲ ਨੂੰ ਪੰਜਾਬ ਨੂੰ ਵਧਾਈਏ।
ਜੇ ਜੌਲੀ ਸਾਹਿਬ, ਲੋਕ ਫਤਵਾ ਤੁਹਾਡੇ ਹੱਕ ਦੇ ਵਿੱਚ ਆਉਂਦਾ ਵਾ, ਤਾਂ ਤੁਸੀਂ ਪਹਿਲ ਦੇ ਆਧਾਰ ਤੇ ਕਿਹੜੇ ਵਾਰਡ ਦੇ ਵਿੱਚ ਜਿਹੜੇ ਰੁਕੇ ਹੋਏ ਕੰਮ ਆ ਉਹ ਕਰਾਉਣਗੇ? ਕਿਹੜੇ ਕਿਹੜੇ ਕੰਮ ਆ ਜਿਹੜੇ ਅਧੂਰੇ ਰਹਿ ਗਏ?
ਦੇਖੋ ਜੀ, ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ ਵਾ ਜੋ ਮਤਲਬ ਵੀ ਹਾਲੇ ਕੱਚੀਆਂ ਨੇ, ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਡਿਵੈਲਪਮੈਂਟ ਕਰਾਵਾਂਗੇ। ਉੱਥੇ ਵਾਟਰ ਸਪਲਾਈ, ਸੀਵਰੇਜ, ਉਹਨਾਂ ਮਤਲਬ ਵੀ ਉਹਨੂੰ ਪੱਕਿਆ।
ਅਸੀਂ ਇਹ ਅੱਜ ਆਏ ਸੀਗੇ ਰਵਿੰਦਰ ਸਿੰਘ ਜੌਲੀ ਤੇ ਨਾਲ ਤੇਈ ਨੰਬਰ ਵਾਰਡ ਹਾਂ, ਰਾਣੀ ਰਾਣੀ ਜੀ ਹੋਣੀ ਨੇ, ਉਹ ਇਲੈਕਸ਼ਨ ਲੜ ਰਹੇ ਆ, ਜੋ ਕਿ ਇਹਨਾਂ ਦੀ ਸਾਂਝੀ ਰੈਲੀ ਸੀਗੀ ਅੱਜ। ਬਹੁਤ ਹੀ ਇਕੱਠ ਦੇਖਣ ਨੂੰ ਮਿਲਿਆ ਵਾ ਤੇ ਹੁਣ ਅਗਲੇ ਵਾਰਡ ਦੇ ਵਿੱਚ ਚੱਲਦੇ ਹਾਂ, ਕਿਸੇ ਨਵੀਂ ਜਗ੍ਹਾ ਤੇ ਨਵੀਂ ਗੱਲਬਾਤ ਕਰਾਂਗੇ। ਅਹ ਕੈਮਰਾਮੈਨ ਨੀਰਜ ਸਿੰਘ ਦੇ ਨਾਲ ਮੈਂ ਗੁਰਦੀਪ ਭਾਮੀਆਂ।